ਮੈਂ ਅੱਜ ਆਜ਼ਾਦੀ ਦੇ ਦਿਹਾੜੇ ਦੀਆਂ ਸਾਰਿਆਂ ਨੂੰ ਲੱਖ ਲੱਖ ਮੁਬਾਰਕਬਾਦ ਦਿੰਦਾ ਆ। ਸਾਡੇ ਪੰਜਾਬੀਆਂ ਵਾਸਤੇ, ਦੇਸ਼ ਵਾਸਤੇ ਅੱਜ ਦਾ ਦਿਨ ਬਹੁਤ ਇੱਕ ਮਹੱਤਵਪੂਰਨ ਤੇ ਬਹੁਤ ਵਧੀਆ ਤੇ ਵੱਡਾ ਦਿਨ ਆ। ਅੱਜ ਇਸ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਪੰਜਾਬੀਆਂ ਦਾ ਬਹੁਤ ਵੱਡਾ ਯੋਗਦਾਨ ਆ ਔਰ ਮੈਂ ਅੱਜ ਦੇ ਦਿਨ ਉੱਪਰ ਆਪਣੇ ਸਮੁੱਚੇ ਨਗਰ ਨੂੰ, ਸਮੁੱਚੇ ਹਲਕਾ ਵਾਸੀਆਂ ਨੂੰ ਔਰ ਦੇਸ਼ ਵਾਸੀਆਂ ਨੂੰ ਲੱਖ ਲੱਖ ਮੁਬਾਰਕਬਾਦ ਦਿੰਦਾ ਔਰ ਸਾਰੇ ਆਪਣੇ ਨੌਜਵਾਨ ਸਾਥੀਆਂ ਨੂੰ ਇਹ ਅਪੀਲ ਕਰਦਾ ਕਿ ਬਾਹਰ ਦਾ ਖਹਿੜਾ ਛੱਡ ਕੇ, ਨਸ਼ਿਆਂ ਦਾ ਖਹਿੜਾ ਛੱਡ ਕੇ ਤੇ ਆਪਣੇ ਦੇਸ਼ ਦੇ ਵਿੱਚ ਜਿਹੜਾ ਦੇਸ਼ ਸਾਡੇ ਸ਼ਹੀਦਾਂ ਨੇ ਆਜ਼ਾਦ ਕਰਾਇਆ ਸੀ, ਉਹਦੇ ਵਿੱਚ ਆਪਾਂ ਰਲ ਮਿਲ ਕੇ ਸਾਰੇ ਜਾਣੇ ਜਿਹੜੇ ਆ ਦੇਸ਼ ਨੂੰ ਅੱਗੇ ਲੈ ਕੇ ਚੱਲੀਏ ਔਰ ਦੇਸ਼ ਦੀ ਜਵਾਨੀ ਜਿਹੜੀ ਆ ਬਾਹਰੋਂ ਜਾਣੋਂ ਰੁਕੇ। ਮੇਰੀ ਇਹ ਅਪੀਲ ਆ ਆਪਦੇ ਨੌਜਵਾਨ ਵੀਰਾਂ ਨੂੰ।
ਐਮਸੀ ਸਾਹਿਬ ਤਲਵਾੜੇ ਵਾਲੇ, ਉਹਨਾਂ ਵੱਲੋਂ ਸੌ ਰੁਪਇਆ ਮਾਣ ਆਇਆ ਹੈ, ਬਹੁਤ ਬਹੁਤ ਧੰਨਵਾਦ। ਨਵਦੀਪ ਸਿੰਘ ਪੰਨੂ ਮਿਊਨਿਸਪਲ ਕਮੇਟੀ ਦੇ ਪ੍ਰਧਾਨ ਤੁਹਾਡੇ ਵਿੱਚ ਪਹੁੰਚੇ ਨੇ ਸਾਰੇ, ਜਿਨ੍ਹਾਂ ਦੇ ਪਿਆਰ ਨਾਲ ਤੁਸੀਂ ਇੱਥੇ ਪਹੁੰਚੇ ਹੋ, ਬਹੁਤ ਬਹੁਤ ਧੰਨਵਾਦ। ਤਰਸੇਮ ਸਿੰਘ ਐਮਸੀ ਦੇ ਭਰਾਤਾ ਜੀ, ਉਹਨਾਂ ਵੱਲੋਂ ਮਾਣ ਹੈ, ਬਹੁਤ ਬਹੁਤ ਧੰਨਵਾਦ। ਮੇਰੇ ਛੋਟੇ ਵੀਰ ਬੱਚਿਆਂ ਵਰਗੇ, ਜਿਨ੍ਹਾਂ ਨੇ ਸਾਡਾ ਇਹ ਸਾਰਾ ਪ੍ਰੋਗਰਾਮ ਦੇਣਾ ਹੈ, ਉਹਨਾਂ ਵੱਲੋਂ, ਚੰਦਰ ਸਾਹਿਬ ਵੱਲੋਂ ਪ੍ਰੈਸ ਦਾ ਜੋ ਕੰਮ ਹੈ ਕੀਤਾ ਜਾ ਰਿਹਾ ਹੈ, ਕਵਰੇਜ ਕੀਤੀ ਜਾ ਰਹੀ ਹੈ। ਹੋਰ ਮੇਰੇ ਵੀਰ, ਧੰਨਵਾਦ ਹੈ ਬਹੁਤ ਬਹੁਤ। ਇੱਕ ਖਾਣ ਅੰਗੂਰਾਂ ਨੂੰ, ਇੱਕ ਨੂੰ ਪੁੱਜੇ ਛਟਾਂਕੀ ਦਾਣੇ, ਮੈਂ ਫਾਂਸੀ ਚੜ ਜਾਵਾਂ, ਮੇਰਾ ਦੇਸ਼ ਆਜ਼ਾਦੀ ਮਾਣੇ।
ਸਾਡੀ ਜਿੰਦ ਲੱਗ ਜਾਵੇ, ਹੋ ਜੇ ਭਾਰਤ ਦੇਸ਼ ਸੁਤੰਤਰ, ਹੱਥ ਕਰੇ ਖੁੱਸੇ ਨਾ ਬਣ ਜੇ ਨਵੇਂ ਢੰਗ ਦੀ ਬਣਤਰ, ਤੁਰ ਜਾਣਗੇ ਲੰਡਨ ਨੂੰ, ਤੁਰ ਜਾਣਗੇ ਲੰਡਨ ਨੂੰ ਜੋਗੀਆ ਜ਼ੁਲਮ ਜਿਨ੍ਹਾਂ ਨੇ ਢਾਣੇ। ਮੈਂ ਫਾਂਸੀ ਚੜ ਜਾਵਾਂ, ਮੇਰਾ ਦੇਸ਼ ਆਜ਼ਾਦੀ ਮਾਣੇ, ਮੈਂ ਫਾਂਸੀ ਚੜ ਜਾਵਾਂ, ਮੇਰਾ ਦੇਸ਼ ਆਜ਼ਾਦੀ ਮਾਣੇ। ਉਸ ਵੇਲੇ ਦੀ ਵਾਰ ਦੋ ਤਿੰਨ ਮਿੰਟ ਦੀ ਕਹਿ ਕੇ ਉਸ ਤੋਂ ਬਾਅਦ ਆ ਤੁਹਾਡਾ ਪ੍ਰੋਗਰਾਮ, ਜੋ ਬੱਚੇ ਸ਼ਬਦ ਗਾਇਨ ਕਰਾਉਣਗੇ, ਹੋਰ ਸਕੂਲਾਂ ਦੇ ਬੱਚੇ ਜੋ ਹੈ ਉਹ ਆਪਣੇ ਆਪਣੇ ਪ੍ਰੋਗਰਾਮ ਦੇਣਗੇ। ਆਓ ਵਾਰ ਸਰਵਣ ਕਰੀਏ। ਤਸਲੀਮ ਸਿੰਘ ਜੀ ਐਮਸੀ ਸਾਹਿਬ ਆ, ਰੁਪਇਆ ਮਾਣ ਹੈ, ਬਹੁਤ ਬਹੁਤ ਧੰਨਵਾਦ। ਮਾਣ ਹੈ, ਬਹੁਤ ਬਹੁਤ ਧੰਨਵਾਦ। ਬੈਠੇ ਨੇ ਜੋ ਨੇ ਅਸਲੀ ਦੇਸ਼ ਦੇ ਮਾਲਕ।
ਜਿਹੜੀ।